ਇੱਕ ਅਗਸਤ ਤੋਂ ਬਾਅਦ ਵੱਡੇ ਬਦਲਾਅ ਹੋਣ ਜਾ ਰਹੇ ਨੇ। ਸਿਲੰਡਰ ਤੋਂ ਲੈ ਕੇ ਘਰ ਦੇ ਵਿੱਚ ਹਰ ਇੱਕ ਚੀਜ਼ ਨੂੰ ਲੈ ਕੇ ਆਮ ਜਨਤਾ ਦੀ ਜੇਬ ਦੇ ਉੱਤੇ ਵੱਡਾ ਅਸਰ ਜਿਹੜਾ ਕਿ ਪੈ ਸਕਦਾ ਹੈਗਾ। ਤਾਂ ਇੱਕ ਅਗਸਤ ਕੋਈ ਦੂਰ ਨਹੀਂ ਹੈ, ਦੋ ਦਿਨ ਹੀ ਰਹਿ ਚੁੱਕੇ ਨੇ। ਅੱਜ ਤੀਹ ਜੁਲਾਈ ਹੈ, ਤਾਂ ਦੋ ਦਿਨ ਬਾਅਦ ਇੱਕ ਅਗਸਤ ਤੋਂ ਵੱਡੇ ਬਦਲਾਅ ਹੋਣ ਜਾ ਰਹੇ ਨੇ। ਉਹ ਕਿਹੜੇ-ਕਿਹੜੇ ਬਦਲਾਅ ਹੋਣਗੇ, ਉਹਦੀ ਪੂਰੀ ਲਿਸਟ ਜਿਹੜੀ ਕਿ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ, ਕਿਉਂਕਿ ਆਮ ਜਨਤਾ ਜੋ ਕਿ ਰੋਜ਼ਾਨਾ ਆਪਣਾ ਘਰ ਦਾ ਗੁਜ਼ਾਰਾ ਚਲਾਉਂਦੀ ਹੈ, ਚਾਹੇ ਜਿਸ ਦੀ ਤਨਖਾਹ ਪੰਦਰਾਂ ਹਜ਼ਾਰ ਹੈ ਜਾਂ ਫਿਰ ਵੀਹ ਹਜ਼ਾਰ ਹੈ, ਜਾਂ ਫਿਰ ਜਿਹੜੇ ਲੇਬਰ ਹੁੰਦੇ ਨੇ, ਡੇਲੀ ਦੀ ਮਜ਼ਦੂਰੀ ਕਰਕੇ, ਦਿਹਾੜੀ ਕਰਕੇ ਆਪਣਾ ਘਰ ਦਾ ਪੇਟ ਪਾਲਦੇ ਨੇ, ਉਹਨਾਂ ਦੇ ਲਈ ਇਹ ਬੇਹੱਦ ਅਹਿਮ ਖਬਰ ਹੈ। ਦੱਸ ਦਈਏ ਕਿ ਅਗਲੇ ਦੋ ਦਿਨਾਂ ਦੇ ਵਿੱਚ ਅਗਸਤ ਦਾ ਮਹੀਨਾ ਸ਼ੁਰੂ ਹੋਣ ਵਾਲਾ ਹੈ, ਤਾਂ ਇੱਕ ਅਗਸਤ ਤੋਂ ਛੇ ਵੱਡੇ ਵਿੱਤੀ ਬਦਲਾਅ ਹੋਣ ਜਾ ਰਹੇ ਨੇ, ਜਿਨ੍ਹਾਂ ਦਾ ਅਸਰ ਆਮ ਆਦਮੀ ਦੇ ਉੱਤੇ ਪਵੇਗਾ। ਇਸ ਦੌਰਾਨ upi ਨਿਯਮਾਂ ਦੇ ਵਿੱਚ ਵੀ ਬਦਲਾਅ ਦੇ ਨਾਲ-ਨਾਲ ਬਾਲਣ ਅਤੇ ਐਲਪੀਜੀ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋਣ ਦੀ ਉਮੀਦ ਹੈ। ਹਾਲਾਂਕਿ ਹਰ ਮਹੀਨੇ ਸਿਲੰਡਰ ਦੀ ਕੀਮਤ ਦੇ ਵਿੱਚ ਬਦਲਾਅ ਹੁੰਦਾ ਹੈ, ਤਾਂ ਇਸ ਵਾਰ ਵੀ ਉਮੀਦ ਦੱਸੀ ਜਾ ਰਹੀ ਹੈ। ਦੱਸ ਦਈਏ ਕਿ upi ਦੇ ਵਿੱਚ ਉਹ ਕਿਹੜੇ-ਕਿਹੜੇ ਬਦਲਾਅ ਹੋਣ ਲਈ ਜਾ ਰਹੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ Pension Payments Corporation of India ਯਾਨੀ ਕਿ N P C I U P I ਉਪਭੋਗਤਾਵਾਂ ਦੇ ਅਨੁਭਵ ਨੂੰ ਬਿਹਤਰ ਬਣਾਉਣ ਅਤੇ ਐਪਸ ਦੇ ਉੱਤੇ ਬੇਲੋੜੇ ਲੋਡ ਨੂੰ ਘਟਾਉਣ ਦੇ ਲਈ Paytm ਤੇ ਫੋਨਪੇ ਅਤੇ Google Pay ਵਰਗੇ upi apps ਦੇ ਲਈ ਇੱਕ ਸੀਮਾ ਨਿਰਧਾਰਿਤ ਕਰਨ ਜਾ ਰਿਹਾ ਹੈ। ਇਸ ਨਵੇਂ ਬਦਲਾਵ ਦੇ ਤਹਿਤ ਉਪਭੋਗਤਾ ਹੁਣ ਪੰਜਾਹ ਵਾਰ ਤੋਂ ਵੱਧ ਆਪਣੇ ਖਾਤੇ ਦੇ ਬਕਾਏ ਦੀ ਜਾਂਚ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਉਪਭੋਗਤਾ ਇੱਕ ਐਪ ਤੋਂ ਜੋ ਕਿ ਦਿਨ ਦੇ ਵਿੱਚ ਸਿਰਫ ਪੱਚੀ ਵਾਰ ਬੈਂਕ ਖਾਤੇ ਦੇ ਵੇਰਵੇ ਚੈੱਕ ਕਰ ਸਕਣਗੇ। ਇਸ ਦੇ ਨਾਲ ਆਟੋ ਐਪ ਦੇ ਲਈ ਸਮਾਂ ਜੋ ਕਿ ਸਲਾਟ ਵੀ ਨਿਰਧਾਰਿਤ ਕੀਤੇ ਜਾ ਰਹੇ ਨੇ। ਸਵੇਰੇ ਦਸ ਵਜੇ ਤੋਂ ਪਹਿਲਾਂ, ਦੁਪਹਿਰ ਇੱਕ ਵਜੇ ਤੋਂ ਤੇ ਸ਼ਾਮ ਪੰਜ ਵਜੇ ਦੇ ਵਿਚਕਾਰ ਅਤੇ ਰਾਤ ਸਾਢੇ ਨੌਂ ਵਜੇ ਤੋਂ ਬਾਅਦ। ਤੇ ਇਹ ਸਾਰੇ ਨਿਯਮ ਸਾਰੇ upi ਉਪਭੋਗਤਾਵਾਂ ਦੇ ਉੱਤੇ ਲਾਗੂ ਹੋਣ ਜਾ ਰਹੇ ਨੇ। ਤਾਂ ਬੇਹੱਦ ਵੱਡੀ Update ਹੈ, ਕਿਉਂਕਿ upi ਅੱਜ ਦੇ ਸਮੇਂ ਦੇ ਵਿੱਚ ਬੱਚੇ ਬੱਚੇ upi payments ਨੂੰ ਯੂਜ਼ ਕਰ ਰਿਹਾ ਹੈਗਾ। ਕੋਈ ਵੀ ਆਪਣੇ ਨਾਲ ਜੇ ਕਿਤੇ ਵੀ ਜਾ ਵੀ ਰਿਹਾ ਹੈ ਸੈਰ ਕਰਨ ਦੇ ਲਈ ਜਾਂ ਫਿਰ ਕਿਤੇ ਵੀ, ਤਾਂ ਘਰ ਦੇ ਵਿੱਚੋਂ ਪੈਸਾ ਕੋਈ ਵੀ ਨਹੀਂ ਲੈ ਕੇ ਜਾਂਦਾ। ਹਰ ਕੋਈ ਸੋਸ਼ਲ ਮੀਡੀਆ ਯਾਨੀ ਕਿ ਇੰਟਰਨੈਟ, ਜਿਵੇਂ ਆਪਾਂ ਕਹਿ ਸਕਦੇ ਹਾਂ, upi ਦੇ ਥਰੂ ਪੇਮੈਂਟਸ ਕਰਦੇ ਨੇ, ਛੋਟੀ ਮੋਟੀ ਚੀਜ਼ਾਂ ਘਰ ਤੱਕ ਲੈ ਕੇ ਆਉਂਦੇ ਨੇ। ਤਾਂ ਉਹਨਾਂ ਦੇ ਲਈ ਇਹ ਬੇਹੱਦ ਅਹਿਮ ਜਿਹੜੀ ਕਿ Update ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਤੇਲ ਮਾਰਕੀਟਿੰਗ ਕੰਪਨੀਆਂ ਹਰ ਮਹੀਨੇ ਘਰੇਲੂ ਅਤੇ ਵਪਾਰਕ ਐਲਪੀਜੀ ਸਿਲੰਡਰਾਂ ਦੀਆਂ ਕੀਮਤਾਂ ਦੀ ਸਮੀਖਿਆ ਕਰਦੀਆਂ ਨੇ, ਯਾਨੀ ਕਿ ਬਦਲਾਵ ਹੁੰਦੇ ਰਹਿੰਦੇ ਨੇ ਉਹਨਾਂ ਦੀ ਰੇਟ ਦੇ ਵਿੱਚ। ਪਿਛਲੇ ਮਹੀਨੇ ਵਪਾਰਕ ਐਲਪੀਜੀ ਸਿਲੰਡਰਾਂ ਦੀ ਕੀਮਤ ਸੱਠ ਰੁਪਏ ਘਟਾਈ ਗਈ ਸੀਗੀ। ਇਸ ਦੇ ਨਾਲ ਉਮੀਦ ਜਾਗ ਰਹੀ ਹੈ ਕਿ ਇਸ ਵਾਰ ਘਰੇਲੂ L P G ਦੀਆਂ ਕੀਮਤਾਂ ਘਟਣਗੀਆਂ। ਤਾਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ L P G cylinder ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਉਤਰਾਅ ਚੜ੍ਹਾਅ ਦੇਖਣ ਨੂੰ ਮਿਲਿਆ ਹੈਗਾ। ਸਰਕਾਰ ਦੇ ਵੱਲੋਂ ਇੱਕ ਅਗਸਤ ਨੂੰ L P G cylinder ਦੀਆਂ ਕੀਮਤਾਂ ਦੀ ਸਮੀਖਿਆ ਕਰਨ ਦੀ ਉਮੀਦ ਦੱਸੀ ਜਾ ਰਹੀ ਹੈ, ਜਿਸ ਦੇ ਨਾਲ ਤੁਹਾਡੀ ਜੇਬ ਪ੍ਰਭਾਵਿਤ ਹੋ ਸਕਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ C N G ਅਤੇ P N G ਦੀਆਂ ਅ, ਕੀਮਤਾਂ ਵੀ ਵੱਧ ਸਕਦੀਆਂ ਨੇ। ਨੌਂ ਅਪ੍ਰੈਲ ਤੋਂ ਬਾਅਦ C N G ਅਤੇ P N G ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ, ਪਰ ਇੱਕ ਅਗਸਤ ਤੋਂ ਅ, ਜੋ ਕਿ ਇਹਨਾਂ ਕੀਮਤਾਂ ਦੇ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਜੇਕਰ ਇਹਨਾਂ ਦੀਆਂ ਕੀਮਤਾਂ ਵਧਦੀਆਂ ਨੇ ਤਾਂ ਆਉਣ ਜਾਣ ਅਤੇ ਰਸੋਈ ਦੇ ਵਿੱਚ ਖਾਣਾ ਪਕਾਉਣ ਦੀ ਲਾਗਤ ਵੱਧ ਸਕਦੀ ਹੈ, ਕਿਉਂਕਿ ਅ, ਸਾਰਾ ਸਮਾਨ ਹੀ ਕਹਿ ਸਕਦੇ ਹਾਂ ਰਸੋਈ ਤੋਂ ਲੈ ਕੇ ਬਾਹਰ ਹੋਟਲਾਂ ਦੇ ਵਿੱਚ ਵੀ, ਤਾਂ ਇਹਨਾਂ ਤੇਲ, ਜੇਕਰ ਤੇਲ ਦੀ ਕੀਮਤ ਵੱਧਦੀ ਹੈ, ਅ, ਸਿਲੰਡਰ ਦੀ ਕੀਮਤ ਵੱਧਦੀ ਹੈ, ਤਾਂ ਕਿਤੇ ਨਾ ਕਿਤੇ ਖਾਣ ਵਾਲੀ ਚੀਜ਼ਾਂ ਦੇ ਰੇਟ ਵੀ ਵੱਧ ਸਕਦੇ ਨੇ, ਕਿਉਂਕਿ ਦੱਸ ਦਈਏ ਕਿ ਰਸੋਈ ਦੇ ਵਿੱਚ ਖਾਣਾ ਪਕਾਉਣ ਦੀ ਲਾਗਤ ਵੱਧ ਸਕਦੀ ਹੈ, ਕਿਉਂਕਿ ਇਹਨਾਂ ਗੈਸਾਂ ਦੀ ਵਰਤੋਂ ਆਟੋ, ਕੈਬ ਅਤੇ ਗੈਸ ਅ, ਪਾਈਪਲਾਈਨਾਂ ਦੇ ਵਿੱਚ ਵੀ ਕੀਤੀ ਜਾਂਦੀ ਹੈ। ਤਾਂ ਐਵੀਏਸ਼ਨ ਟਰਬਾਈਨ ਫਿਊਲ ਯਾਨੀ ਕਿ A T F ਦੀ ਕੀਮਤਾਂ ਇੱਕ ਹ- ਅਗਸਤ ਤੋਂ ਬਦਲਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਸ ਦਾ ਮਤਲਬ ਹਵਾਈ ਸਫ਼ਰ ਵੀ ਮਹਿੰਗਾ ਹੋ ਸਕਦਾ ਹੈਗਾ। ਇਹ ਹਵਾਈ ਜਹਾਜ਼ਾਂ ਦੇ ਵਿੱਚ ਵਰਤਿਆ ਜਾਂਦਾ ਹੈਗਾ A T F। ਜੇਕਰ A T F ਦੀਆਂ ਕੀਮਤਾਂ ਦੇ ਵਧਦੀਆਂ ਨੇ ਤਾਂ ਏਅਰਲਾਈਨਾਂ ਵਧੀ ਹੋਈ ਲਾਗਤ ਦੇ ਨਾਲ ਜਿਹੜੇ ਲਾਗਤ ਦਾ ਬੋਝ ਯਾਤਰੀਆਂ ਦੇ ਉੱਤੇ ਪੈ ਸਕਦਾ ਹੈ, ਟਿਕਟ ਮਹਿੰਗੀ ਹੋ ਸਕਦੀ ਹੈ। ਇਸ ਦੇ ਨਾਲ ਹਵਾਈ ਟਿਕਟਾਂ ਮਹਿੰਗੀਆਂ ਹੋ ਜਾਣਗੀਆਂ। ਇਸ ਲਈ ਅਗਸਤ ਦੇ ਵਿੱਚ ਆਪਣੀ ਹਵਾਈ ਟਿਕਟ ਬੁੱਕ ਕਰਦੇ ਸਮੇਂ ਕਿਰਾਏ ਦੇ ਉੱਤੇ ਨਜ਼ਰ ਇੱਕ ਵਾਰ ਜ਼ਰੂਰ ਮਾਰ ਲਿਓ ਅਤੇ ਆਖਰੀ ਸਮੇਂ ਦੇ ਕਿਰਾਏ ਦੇ ਵਿੱਚ ਵਾਧੇ ਤੋਂ ਬਚਣ ਦੇ ਲਈ ਪਹਿਲਾਂ ਤੋਂ ਹੀ ਤੁਸੀਂ ਆਪਣੀ ਬੁਕਿੰਗ ਕਰ ਸਕਦੇ ਹੋ। ਫਿਰ ਆਉਂਦੀ ਹੈ S B I ਨੂੰ ਲੈ ਕੇ। ਦੱਸ ਦਈਏ ਕਿ ਜੇਕਰ ਤੁਸੀਂ ਸਟੇਟ ਬੈਂਕ ਆਫ India ਯਾਨੀ ਕਿ S B I card ਦੀ ਵਰਤੋਂ ਕਰਦੇ ਹੋ ਅਤੇ ਹਵਾਈ ਯਾਤਰਾ ਦੌਰਾਨ ਮੁਫਤ ਦੁਰਘਟਨਾ ਬੀਮੇ ਦਾ ਲਾਭ ਲੈ ਰਹੇ ਹੋ, ਤਾਂ ਤੁਹਾਡੇ ਲਈ ਵੱਡੀ ਖਬਰ ਹੈ। ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਬੈਂਕ ਆਪਣੇ ਕਈ ਸਹਿ ਅ, ਜੋ ਕਿ ਬ੍ਰਾਂਡਡ ਕ੍ਰੈਡਿਟ ਕਾਰਡ ਰੂਪਾਂ ਦੇ ਉੱਤੇ ਮੁਫਤ ਹਵਾਈ ਦੁਰਘਟਨਾ ਬੀਮਾ ਕਵਰੇਜ ਨੂੰ ਬੰਦ ਕਰ ਸਕਦਾ ਹੈ, ਬੰਦ ਕਰਨ ਲਈ ਜਾ ਵੀ ਰਿਹਾ ਹੈ। ਦੱਸ ਦਈਏ ਕਿ S B I ਦੀ ਬੈਂਕ ਦੇ ਦੁਆਰਾ ਯੂਕੋ ਬੈਂਕ, ਸੈਂਟਰਲ ਬੈਂਕ, ਅ, ਜੋ ਕਿ ਕਰੂਰ ਵੈਸ਼ਿਆ ਬੈਂਕ ਅਤੇ ਇਲਾਹਾਬਾਦ ਬੈਂਕ ਵਰਗੇ ਕਈ ਬੈਂਕਾਂ ਦੇ ਨਾਲ ਸਾਂਝੇਦਾਰੀ ਦੇ ਵਿੱਚ ਇਹ ਅ, ਜੋ ਕਿ ਏਲਿਟ ਅਤੇ ਪ੍ਰਾਈਮ ਜੋ ਕਿ ਕਾਰਡਾਂ ਦੇ ਉੱਤੇ ਪੰਜਾਹ ਲੱਖ ਰੁਪਏ ਤੋਂ ਲੈ ਕੇ ਇੱਕ ਕਰੋੜ ਰੁਪਏ ਤੱਕ ਦਾ ਮੁਫਤ ਹਵਾਈ ਦੁਰਘਟਨਾ ਬੀਮਾ ਕਵਰ ਪੇਸ਼ ਕੀਤਾ ਗਿਆ ਸੀਗਾ, ਜੋ ਕਿ ਹੁਣ ਬੰਦ ਹੋਣ ਲਈ ਜਾ ਰਿਹਾ। ਤਾਂ ਇਹ ਵੱਡੇ ਬਦਲਾਵ ਜਿਹੜੇ ਕਿ ਹੋਣ ਜਾ ਰਹੇ ਨੇ ਇੱਕ ਅਗਸਤ ਤੋਂ ਬਾਅਦ, ਜਿਹੜੇ ਕਿ ਕਈ ਇਹ ਵੱਡੇ ਬਦਲਾਵ ਹੋ ਸਕਦੇ ਨੇ। ਹਵਾਈ ਸੇਵਾ ਮਹਿੰਗੀ ਹੋ ਸਕਦੀ, ਜਿਸ ਕਰਕੇ ਲੋਕਾਂ ਦੇ ਆਮ ਜੇਬ ਦੇ ਉੱਤੇ ਵੀ ਅਸਰ ਪੈ ਸਕਦਾ ਹੈਗਾ। ਉਸ ਤੋਂ ਇਲਾਵਾ ਅ, ਜੋ ਕਿ ਸਿਲੰਡਰ ਦੀ ਕੀਮਤਾਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਖਾਣ ਪੀਣ ਦੀਆਂ ਚੀਜ਼ਾਂ ਜਾਂ ਫਿਰ ਆਉਣ ਜਾਣ ਦੇ ਲਈ ਸਫ਼ਰ ਵੀ, ਇਹ ਵੀ ਜਿਹੜਾ ਕਿ ਮਹਿੰਗਾ ਹੋ ਸਕਦਾ ਹੈ।